ਛੋਟੇ ਵੀਰ, ਰੇੜੀ ਲੈ ਜਾ, ਦੋ ਮਿੰਟ ਲਾ, ਮੈਂ ਬਾਉਂਡ ਕਰ ਦੇਣੀ ਤੇਰੀ ਗੱਡੀ।
ਹਾਂਜੀ ਹਾਂਜੀ ਭਾਜੀ।
ਮੈਂ ਤੈਨੂੰ ਦੱਸ ਜਿਹੜੀ ਗੱਲ ਮੈਂ ਕਹਿਤੀ ਤੈਨੂੰ।
ਪਤਾ ਕੀ ਗੱਲ, ਲੈ ਜਾਂਦੇ ਲੈ।
ਉਹਨਾਂ ਹੁਕਮ ਦੀ ਪਾਲਣਾ ਕਰੋ, ਫਿਰ ਮੈਂ ਵੇਖੋ ਕੀ ਕਰਨਾ।
ਠੀਕ ਹੈ ਜੀ।
ਮੈਂ ਕੱਲ ਸੱਦੂਗਾ, ਫਿਰ ਫਿਰ ਤੁਹਾਡੀ ਲਵਾਉਂਗਾ।
ਕੋਈ ਨਹੀਂ, ਮੈਂ ਸੌਦਾ
ਚਲੋ ਨਿਕਲੋ। ਮੇਰੀ ਗੱਲ ਇੱਕ ਸਰਪੰਚਾ ਸੁਣ ਲਾ, ਲੱਤ ਨਹੀਂ ਲਾਉਣੀ ਮੇਰੇ ਮਾਮਲੇ 'ਚ। ਮੈਂ ਦੱਸਦਾ ਤੈਨੂੰ, ਮੈਂ ਜਲੂਸ ਕੱਢੂ ਤੇਰਾ ਮੈਂ।
ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ।
ਹੈਂ? ਹੱਦ ਹੋਈ, ਤੂੰ ਜਾਣਦਾ, ਤੂੰ ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ ਹੁਣੇ ਹੀ ਨਹੀਂ ਤੇ ਦਾੜੀ ਪਟਾ ਲਈ।
ਵੇਖ ਲੈ। ਕਿੰਨੇ?
ਹਾਂ, ਆਹੋ ਆਹੋ।
ਧਿਆਨ ਨਾਲ।
ਉਹ ਜਾ ਕੰਮ ਕਰ ਆਪਣਾ।
ਧਿਆਨ ਨਾਲ ਬੋਲ।
ਕੋਈ ਨਹੀਂ ਯਾਰ।
ਹਾਂ, ਬਣਾਈ ਆ।
ਬਣਾ ਵੀਡੀਓ।
ਬਣਾਈ ਆ। ਕਿੱਦਾਂ ਬੋਲਦਾ?
ਦਾੜੀ
ਬੋਲਦਾ ਕਿੱਦਾਂ ਤੂੰ? ਕੁੱਟ ਕੁੱਟ, ਹੱਥ ਲਾ, ਹੱਥ ਲਾ, ਹੱਥ ਲਾ, ਹੱਥ ਲਾ।
ਗਲਤ ਕਿਉਂ ਬੋਲੇ ਹੋ?
ਉਹ ਹੱਥ ਲਾ, ਤੂੰ ਮੰਨਿਆ ਔਨ ਡਿਊਟੀ, ਹੱਥ ਲਾ, ਹੱਥ ਲਾ, ਹੱਥ ਲਾ,
ਹਾਂ।
ਦਾੜੀ
ਹੱਥ ਲਾ ਤੂੰ।
ਵੱਡਾ ਦਾੜੀ।
ਗਾਂਹ ਵੱਧ, ਗਾਂਹ ਵੱਧ।
ਨਹੀਂ ਕਰਨੀ। ਮੇਰੇ ਮਾਮਲੇ ਜਿਹੜਾ ਮੁੰਡਾ ਫੜਾਉਣਾ ਵਾ, ਮੈਂ ਬਾਹੂਗਾ ਨਹੀਂ।
ਦਾੜੀ
ਮੈਂ ਹੁਣੇ ਬਾਹੂਗਾ ਹੀ।
ਉਂਗਲ ਨਹੀਂ ਠਾਉਣੀ।
ਇਹ ਯਾਰ ਪਕੌੜਾ ਦਾ ਮੁੰਡਾ।
ਹਾਂ,
ਹਾਂ, ਦਾੜੀ ਮੇਰਾ ਉਹ।
ਤੂੰ
ਦਾੜੀ ਮੈਂ ਯਾਰ ਕਾਨੂੰਨ ਨਹੀਂ ਭੰਗ ਹੋਣ
ਨਹੀਂ ਨਹੀਂ, ਰਿਕਾਰਡਿੰਗ ਕਰੋ।
ਤਰੀਕੇ ਨਾਲ ਲਵਾਉਂਗਾ, ਤਰੀਕੇ ਨਾਲ ਲਵਾਉਂਗਾ, ਜਿੱਦਾਂ ਨਹੀਂ ਲੱਗਣ ਦੂੰਗਾ ਫੇਰ ਕੇ।
ਤਰੀਕੇ ਨਾਲ, ਪਾਸੇ ਦੇ ਹੀ ਆ, ਪਾਸੇ ਦੇ ਆ, ਪਾਸੇ ਦੇ ਆ, ਪਾਸੇ ਦੇ ਆ,
ਸਾਈਡ ਤੇ ਲੱਗੀ ਆ। ਦਖਲਅੰਦਾਜ਼ੀ ਕਰਦਾ ਮੈਂ। ਦਖਲਅੰਦਾਜ਼ੀ
ਪਾਸੇ ਦੇ ਆ।
ਮੇਰੀ ਗੱਲ ਸੁਣ ਲਾ, ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਮਾਮਲੇ 'ਚ।
ਮੈਂ ਨਾ ਮੈਂ ਕਰੂੰਗਾ, ਮੈਂ ਲਾ ਲੂੰਗਾ, ਮੈਂ ਲਾਉਂਗਾ।
ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਈ। ਵੇਖੀ ਤੈਨੂੰ ਭਜਾਉਂਦਾ ਕਿੱਦਾਂ।
ਮੈਂ ਨਾ ਤੂੰ
ਕੋਈ ਨਹੀਂ ਆਇਆ।
ਮੈਂ ਫੜਨਾ ਤੇਰਾ ਮੁੰਡਾ।
ਆਇਆ, ਘਰੇ ਫੜ ਲਾ, ਘਰੇ ਫੜ ਲਾ।
ਫੜਦਾ ਹੀ।
ਫੜ ਲਈ।
ਛੋਟੇ ਵੀਰ।
ਹਾਂਜੀ ਹਾਂਜੀ ਭਾਜੀ।
ਰੇੜੀ ਲੈ ਜਾ, ਦੋ ਮਿੰਟ ਲਾ, ਮੈਂ ਬਾਉਂਡ ਕਰ ਦੇਣੀ ਤੇਰੀ ਗੱਡੀ। ਮੈਂ ਤੈਨੂੰ ਦੱਸ ਜਿਹੜੀ ਗੱਲ ਮੈਂ ਕਹਿਤੀ ਤੈਨੂੰ।
ਪਤਾ ਕੀ ਗੱਲ, ਲੈ ਜਾਂਦੇ ਲੈ।
ਉਹਨਾਂ ਹੁਕਮ ਦੀ ਪਾਲਣਾ ਕਰੋ, ਫਿਰ ਮੈਂ ਵੇਖੋ ਕੀ ਕਰਨਾ।
ਠੀਕ ਹੈ ਜੀ।
ਮੈਂ ਕੱਲ ਸੱਦੂਗਾ, ਫਿਰ ਫਿਰ ਤੁਹਾਡੀ ਲਵਾਉਂਗਾ।
ਕੋਈ ਨਹੀਂ, ਮੈਂ ਸੌਦਾ
ਚਲੋ ਨਿਕਲੋ। ਮੇਰੀ ਗੱਲ ਇੱਕ ਸਰਪੰਚਾ ਸੁਣ ਲਾ, ਲੱਤ ਨਹੀਂ ਲਾਉਣੀ ਮੇਰੇ ਮਾਮਲੇ 'ਚ। ਮੈਂ ਦੱਸਦਾ ਤੈਨੂੰ, ਮੈਂ ਜਲੂਸ ਕੱਢੂ ਤੇਰਾ ਮੈਂ।
ਤੂੰ ਕਰ ਲਈ ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ।
ਹੈਂ? ਹੱਦ ਹੋਈ, ਤੂੰ ਜਾਣਦਾ, ਤੂੰ ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ ਹੁਣੇ ਹੀ ਨਹੀਂ ਤੇ ਦਾੜੀ ਪਟਾ ਲਈ।
ਵੇਖ ਲੈ। ਕਿੰਨੇ?
ਹਾਂ, ਆਹੋ ਆਹੋ।
ਧਿਆਨ ਨਾਲ।
ਉਹ ਜਾ ਕੰਮ ਕਰ ਆਪਣਾ।
ਧਿਆਨ ਨਾਲ ਬੋਲ।
ਕੋਈ ਨਹੀਂ ਯਾਰ।
ਹਾਂ, ਬਣਾਈ ਆ।
ਬਣਾ ਵੀਡੀਓ।
ਬਣਾਈ ਆ। ਕਿੱਦਾਂ ਬੋਲਦਾ?
ਦਾੜੀ
ਬੋਲਦਾ ਕਿੱਦਾਂ ਤੂੰ? ਕੁੱਟ ਕੁੱਟ, ਹੱਥ ਲਾ, ਹੱਥ ਲਾ, ਹੱਥ ਲਾ, ਹੱਥ ਲਾ।
ਗਲਤ ਕਿਉਂ ਬੋਲੇ ਹੋ?
ਉਹ ਹੱਥ ਲਾ, ਤੂੰ ਮੰਨਿਆ ਔਨ ਡਿਊਟੀ, ਹੱਥ ਲਾ, ਹੱਥ ਲਾ, ਹੱਥ ਲਾ,
ਹਾਂ। ਨਹੀਂ ਬੋਲਣਾ।
ਹੱਥ ਲਾ ਤੂੰ।
ਵੱਡਾ ਦਾੜੀ।
ਗਾਂਹ ਵੱਧ, ਗਾਂਹ ਵੱਧ।
ਨਹੀਂ ਕਰਨੀ। ਮੇਰੇ ਮਾਮਲੇ ਜਿਹੜਾ ਮੁੰਡਾ ਫੜਾਉਣਾ ਵਾ, ਮੈਂ ਬਾਹੂਗਾ ਨਹੀਂ।
ਦਾੜੀ
ਮੈਂ ਹੁਣੇ ਬਾਹੂਗਾ ਹੀ।
ਨਹੀਂ ਯਾਰ, ਪਕੌੜਾ ਦਾ ਮੁੰਡਾ।
ਹਾਂ,
ਹਾਂ, ਵੇਖੀ ਮੇਰਾ ਉਹ।
ਤੂੰ
ਦਾੜੀ ਪੁੱਟਣ ਲੱਗੀ ਸਾਲ ਹੈ ਜੀ।
ਕਾਨੂੰਨ ਨਹੀਂ ਭੰਗ ਹੋਣ।
ਨਹੀਂ ਨਹੀਂ, ਪਰ ਰਿਕਾਰਡਿੰਗ ਕਰੋ।
ਤਰੀਕੇ ਨਾਲ ਤਰੀਕੇ ਨਾਲ ਲਵਾਉਂਗਾ, ਜਿੱਦਾਂ ਨਹੀਂ ਲੱਗਣ ਦੂੰਗਾ ਫੇਰ ਕੇ।
ਕਰਨਾ ਤਰੀਕੇ ਨਾਲ ਪਾਸੇ ਦੇ ਹੀ ਆ, ਪਾਸੇ ਦੇ ਆ, ਪਾਸੇ ਦੇ ਆ, ਪਾਸੇ ਦੇ ਆ,
ਸਾਈਡ ਤੇ ਲੱਗੀ ਆ। ਦਖਲਅੰਦਾਜ਼ੀ ਕਰਦਾ ਮੈਂ। ਦਖਲਅੰਦਾਜ਼ੀ।
ਪਾਸੇ ਦੇ ਆ।
ਮੇਰੀ ਗੱਲ ਸੁਣ ਲਾ, ਕ- ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਮਾਮਲੇ 'ਚ।
ਮੈਂ ਨਾ ਮੈਂ ਕਰੂੰਗਾ। ਮੈਂ ਲਾ ਲੂੰਗਾ, ਲਾਉਂਗਾ।
ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਈ। ਲਾ ਲਈ। ਵੇਖੀ ਤੈਨੂੰ ਭਜਾਉਂਦਾ ਕਿੱਦਾਂ।
ਮੈਂ ਨਾ ਤੂੰ
ਕੋਈ ਨਹੀਂ ਆਇਆ।
ਮੈਂ ਫੜਨਾ ਤੇਰਾ ਮੁੰਡਾ।
ਆਇਆ ਘਰੇ ਫੜ ਲਾ।
ਦੋਸ਼ੀ ਹੂੰ ਮੇਰਾ।
ਘਰੇ ਫੜ ਲਾ।
ਫੜਦਾ ਹੀ।
ਫੜ ਲਈ।